ਮੈਂ ਡਿੱਗ ਚੱਲਾ ਸੀ। ਮਲਕਪੁਰ ਆਪਾਂ ਐਂਟਰ ਹੋ ਗਏ ਦੁਬਾਰਾ। ਵੈਦਰ ਚੈੱਕ ਕਰੋ ਮਲਕਪੁਰ ਦਾ, ਘੈਂਟ ਹੋਇਆ ਹੈ ਨਾ। ਤੇਰੀ ਮੰਮੀ ਕੀ ਕਹਿੰਦੀ ਸੀ?
ਫੁੱਦੂ ਬੰਦੇ ਨਾਲ ਕਰਿਆ।
ਫੁੱਦੂ ਬੰਦੇ ਕੌਣ? ਲੈ ਅਸੀਂ ਫੁੱਦੂ ਬੰਦੇ ਕਿਵੇਂ ਹੋ ਗਏ ਯਾਰ? ਤੈਨੂੰ ਅਸੀਂ ਲੈ ਕੇ ਨਿਕੇ ਆਏ, ਦੱਸ। ਚਲੋ ਜੀ, ਹੁਣ ਘਰੇ ਆ ਗਏ ਸੀਗੇ, ਨਹਾ ਨੂਹ ਕੇ ਸਾਰਿਆਂ ਨੇ ਕੱਪੜੇ ਬਦਲ ਲਏ। ਪੈਸੇ ਚੱਕੀਏ। ਆ ਚੱਕੋ ਸਪੀਕਰ ਯਾਰ, ਆ ਫੜੋ ਸਪੀਕਰ ਮੌਜੂਦ। ਚੱਲ ਚੱਲ ਪੱਪੂ, ਤਿਆਰ ਆ?
ਪਾਸ ਕਰ।
ਆ ਚੱਕ, ਆ ਵੀ ਤਿਆਰ ਹੁੰਦਾ ਹੋਇਆ।
ਪੱਪੂ, ਤੇਰੇ ਕੱਪੜੇ ਮੇਰੇ ਜੱਚਦੇ ਪਏ ਯਾਰ, ਕੀ ਚੱਕਰ ਆ? ਮੇਰੇ ਤੇਰੇ।
ਉਹ ਸੌਰਵ ਜੋਸ਼ੀ ਸੀ।
ਦੇਖੋ ਜੀ, ਆ ਦੇਖੋ। ਚਲੋ ਸਾਰੇ ਹੋ ਗਏ ਤਿਆਰ, ਚੱਲੀਏ। ਚਲੋ ਚੱਲੀਏ। ਬਾਹਰ ਮੋਟਰਸਾਈਕਲ ਖੜਾ। ਧੁੱਪ ਚੜ ਗਈ ਸਵੇਰੇ, ਘੈਂਟ ਮੌਸਮ ਹੋਇਆ ਹੋਇਆ ਸੀ। ਚਿੰਬੜੀ ਕੇ ਜਾਂਦਾ ਸੀ ਨਾਲ। ਮੰਦਰ ਕੋਲੇ ਪਹੁੰਚ ਗਏ, ਹੁਣ ਚੱਲੀਏ।
ਦੂਜੇ ਮੋਟਰਸਾਈਕਲ 'ਚ ਪਾਈਏ।
ਪੈਟਰੋਲ ਪੰਪ ਤੇ ਆ ਗਏ ਜੀ, ਪੈਟਰੋਲ ਪਾ ਲਵਾਂਗੇ।
ਮੁੱਕ ਗਿਆ ਤੇਲ ਉਰੇ ਆ ਕੇ ਮੁੱਕਿਆ ਯਾਰ।
ਤੇ ਐਨ ਟਾਈਮ ਤੇ ਤੇਲ ਮੁੱਕਿਆ।
ਮੁੱਕ ਗਿਆ।
ਛੁੱਟੀ ਤੇ 300 ਦਾ ਲਾ ਦੋ, 300 ਦਾ।
ਸਾਲੇ ਬੰਦ ਕਰ ਦੇ, ਕਿਉਂ ਬੇਇੱਜ਼ਤੀ ਕਰਨਾ?
ਪੈਟਰੋਲ ਪਵਾ ਲਿਆ। ਆ ਲੋ। ਲਿਆ, ਚੱਲੀਏ। ਦੁਕਾਨ ਤੇ ਪਹੁੰਚ ਗਏ ਸੀ। 10 ਵਾਲੇ 3, 10 ਵਾਲੇ 3 ਦੇ ਦੋ।
ਕਿੰਨੇ ਹੋ ਗਏ ਦੇਖ ਲਓ।
ਦਸਾਂ ਦਾ ਦੁੱਧ ਵੀ ਲੈਣਾ।
ਦੁੱਧ ਕੀ ਕਰਨਾ ਭਰਾ?
ਤੇ ਵਿੱਚ ਪੈਣਾ ਉਹ।
10 ਦੁੱਧ ਦਾ ਪੈਕਟ 10 ਵਾਲਾ। ਇਹ ਕਹਿੰਦਾ ਉਹ ਚ ਪੈਣਾ। ਤੁਸੀਂ ਇੱਕ ਵਾਰੀ ਚੀਜ਼ ਦੱਸੋ ਨਾ ਕਿਹੜੀ ਕਿਹੜੀ ਲੈਣੀ ਹੈ, ਫਿਰ ਉਹ ਲੈ ਲੈਣਾ ਵਾ।
171 ਹੋ ਗਏ।
171 ਆ ਗਏ। ਮਸਾਲਾ ਵਸਤਾ ਲੱਭ ਗਿਆ। ਬਸ ਹੋ ਗਿਆ ਸਮਾਨ ਤਾਂ। ਚੱਲ ਸਮਾਨ ਹੱਥ 'ਚ। ਪਹੁੰਚ ਗਏ ਆਪਣੀ ਮੋਟਰ ਤੇ। ਚੱਲਦੇ ਆ ਆਪਾਂ ਮੋਟਰ ਤੇ ਜਾ ਕੇ ਮੈਗੀ ਬਣਾਉਂਦੇ ਆ। ਸਮਾਨ ਕੋਲੇ ਆਪਣੇ ਓਕੇ ਹੋਈ ਹੋਈ ਆ ਮੋਟਰ ਤੇ ਆਪਾਂ। ਮੋਟਰ ਚੱਲਦੀ ਪਈ ਆ,
ਉਧਰ ਨੂੰ ਆਉਣਾ ਸੀ, ਉਧਰ ਨਹੀਂ ਹੁੰਦੇ ਪਏ, ਉਹ ਪੈਂਸਲ ਹੁੰਦੇ ਪਏ।
ਮੋਟਰ ਚੱਲਦੀ ਪਈ ਆ। ਬਾਕੀ ਮੋਟਰ ਕਰੰਟ ਕਰੰਟ ਮਾਰਦੀ ਹੋਊਗੀ, ਆਪਾਂ ਇਹ ਤੋਂ ਦੂਰ ਰਵਾਂਗੇ, ਨਹਾਵਾਂਗੇ ਨਹੀਂ ਕਿਉਂਕਿ ਲੋਹੇ ਦੀ ਮੋਟਰ ਆ।
ਮਾਰੇ ਆ ਦੂਏ ਚ ਲਾਉਂਦੇ ਆ। ਗੰਦਾ ਹੋਣਾ, ਗੰਦਾ ਪਾਣੀ ਪਤਾ ਕਿੰਨਾ ਹੁੰਦਾ ਕੀ ਉੱਚੀ ਮੂਤੀ ਜਾਂਦੇ ਲੋਕੀ, ਬੜਾ ਸਾਫ ਹੁੰਦਾ।
ਮਿਲ ਗਿਆ ਆਪਾਂ ਨੂੰ ਬਾਲਣ ਬਹੁਤ ਆ ਇੰਨਾ ਕੁ। ਇਹਨੂੰ ਤੋੜ ਯਾਰ, ਇਹ ਚੁੱਲ੍ਹਾ ਬਣਦਾ,
ਖੋਰਾ ਕੇ
ਤੋੜ ਦੇ ਭਰਾ।
ਥੋੜਾ ਤੋੜਦਾ।
ਬਲ ਗਈ ਹੁਣ, ਔਖੇ ਹੋ ਗਿਆ, ਪੂਰੀ ਘੈਂਟ ਬਲ ਗਈ। ਇਹ ਚੱਲਿਆ ਫੋਟੋਆਂ ਖਿੱਚਣ, ਅਸੀਂ ਬਣਾਉਂਦੇ ਹਾਂ ਨੀਰ। ਹੋ ਗਈ ਮੈਗੀ, ਉਬਾਲੇ ਬੂਲੇ ਆਉਣ ਲੱਗ ਗਏ, ਮੈਗੀ ਪਾਤੀ ਹੁਣ। ਓਏ ਆ ਲੱਕੜਾਂ ਲਿਆਈ ਭਰਾਵ। ਬਣ ਗਈ ਮੋਟਰ ਆਪਣੀ ਆ ਗਈ, ਠੀਕ ਆ ਹੱਥ। ਚਲੋ ਫਿਰ ਸਟਾਰਟ ਹੋਈਏ। ਹੁਣ ਨਹਾਉਣ ਦੀ ਤਿਆਰੀ, ਗਾਣੇ ਚੱਲਦੇ ਹੋਏ ਆ, ਓਕੇ ਮਾਹੌਲ ਕਰਾਂਗੇ। ਮੈਗੀ ਖਾਣ ਦੀ ਖਾਈਏ। ਹਾਂ, ਇੰਜੋਏ ਕਰਦੇ ਹੋਏ ਪੂਰਾ।
ਪਾਣੀ 'ਚ ਬੰਦਾ ਰਹਿ ਕੇ ਪਾਣੀ 'ਚ ਸੈੱਟ ਹੋ ਜਾਂਦਾ ਵਾ, ਠੰਡਾ ਠੰਡਾ ਲੱਗਦਾ ਜਦੋਂ।
ਸੂਏ ਚ ਨੂੰ ਨਿਆ ਸੈੱਟ ਹੁੰਦਾ ਬੰਦਾ।
ਸੂਏ ਜੀ ਤੂੰ ਵੀ ਠੰਡਾ ਪਾਣੀ ਆ।
ਸਹੀ ਗੱਲ ਆ, ਸੂਏ 'ਚ ਪਾਣੀ,
ਉਹ ਗੰਦਾ ਨਹੀਂ ਹੈਗਾ ਸਾਲਾ, ਲੱਗਦਾ ਗੰਦਾ ਵਾ ਪਾਣੀ।
ਸੂਏ 'ਚ ਆਪਾਂ ਨਹਾਤੇ ਨਹੀਂ ਨਾ, ਅਸੀਂ ਨਹੀਂ ਨਹਾਤੇ ਨਾ।
ਪਾਣੀ ਸਾਫ ਆ। ਅਸੀਂ ਨਹਾਤੇ ਹੋਏ ਆ ਸੂਏ ਚ। ਸੂਏ ਚ ਨਹਾਉਣ ਦਾ ਨੀਂਦ ਬੜੀ ਘੈਂਟ ਆਉਂਦੀ ਆ।
ਸੂਏ ਦਾ ਪਾਣੀ ਹੈ ਸਾਫ, ਉਹੀ ਮਿੱਟੀ ਉੱਤੇ ਕੱਚਾ ਵਾ ਨਾ। ਹੁਣ ਤਾਂ ਪੱਕੇ ਹੋ ਗਏ, ਹੁਣ ਤਾਂ ਪੱਕੇ ਹੋ ਗਏ ਸੂਏ ਵੀ।
ਅੰਦਰ ਮਿੱਟੀ ਆ ਹਲਿਆ, ਅੰਦਰ ਮਿੱਟੀ ਆ।
ਆਹ ਉਦੋਂ ਕੰਮ ਕਰਦਾ ਹੋਇਆ। ਮੈਂ ਕਿਹਾ ਪਾਣੀ ਆ ਜੀ ਘੱਟ ਸੀਗਾ, ਉਹਨੇ ਆ ਦੇਖੋ ਵੱਧ ਕਰਤੇ ਆ।
ਨਾ ਤੇਰੇ ਕੋਲ ਕਰ ਹੈ।
ਬਚ ਗਈ ਥੋੜੀ ਜੀ। ਹੁਣ ਬਸ ਮੁੰਡਾ ਬਰਗਰ ਲੈਣ ਗਿਆ ਵਾ, ਫਿਰ ਬਰਗਰ ਬੁਰਗਰ ਖਾ ਕੇ ਫਿਰ ਮੈਗੀ ਖਾਵਾਂ।
ਕਿਉਂ ਕੀ ਬੁੱਧੀ ਰੱਖਣਾ ਥੋੜੇ ਬੰਦੇ
ਬਣਾਉਂਦੇ ਸੀਗੇ ਆਰਾਮ ਨਾਲ, ਨਹਾਉਂਦੇ ਪਏ, ਮਸਤੀ ਕਰਦੇ ਪਏ, ਲਾਈਟ ਚੱਲ ਗਈ, ਮੋਟਰ ਬੰਦ, ਖਤਮ ਗੱਲ।
ਪੰਨੀ ਮਾਰਦਾ। ਹੁਣ ਤੈਨੂੰ ਕੀ ਆ? ਮਾਰਦਾ ਨਹੀਂ
ਇਹ ਲਈ ਜਾਂਦੇ ਐਵੇਂ।
ਉਹ ਬੋਲਾ ਔਖਾ ਸੀਨ ਕਰਦਾ, ਮੋਟਰ ਬੰਦ ਨੇ। ਬਸ ਬਸ ਠੀਕ ਆ, ਖੁਸ਼ ਹੁਣ? ਠੀਕ ਆ ਨਾ?
ਮੇਰਾ ਮੂੰਹ ਹੀ ਦਿਖਾਉਣਾ ਪਾਣਾ ਨਹੀਂ। ਉਹ ਪਾਊਗਾ ਹਾਲਾ ਦੇਖੀਏ। ਤੂੰ ਆਪਣੀ ਗੱਲ ਕਰ ਕਿੱਦਾਂ ਹੈਗਾ ਵੀ ਆ।
ਓਕੇ ਆਇਆ ਸੀ ਮਾਹੌਲ।
ਤੂੰ ਕਰ ਲੈ ਐਵੇਂ ਐਵੇਂ।
ਉਹ ਸੱਟ ਲੱਗ ਗਈ ਯਾਰ, ਆ ਦੇਖੋ ਉਂਗਲ ਛਿੱਲੀ ਗਈ। ਬੰਦਾ ਦਿਖਾਉਣਾ ਤੁਹਾਨੂੰ, ਨਸ਼ੇੜੀ ਰੱਜਿਆ ਹੋਇਆ ਵਾ ਬੰਦਾ, ਪੂਰਾ ਸੈੱਟ, ਹੋਸ਼ ਵਾ ਕੁਛ ਹੈ ਹੀ ਨਹੀਂ ਉਹਨੂੰ। ਪੂਰਾ ਪੂਰਾ ਸੈੱਟ ਹੋਇਆ ਹੋਇਆ ਬੰਦਾ, ਕੁਛ ਨਹੀਂ ਉਹਨੂੰ। ਦਾਰੂ ਪੀ ਕੇ ਸੋ ਗਿਆ। ਦੱਸ ਵਿਊ ਚੈੱਕ ਕਰੋ ਤੁਸੀਂ ਇੱਕ ਵਾਰੀ ਮੋਟਰ ਦੇ। ਆ ਬਈ ਕੱਪੜੇ ਆਪਣੇ ਤੇ ਆ ਪਏ ਬੂਟ ਵਗੈਰਾ। ਤੇ ਗੰਦ ਬਹੁਤ ਪਾਇਆ ਮੋਟਰ ਤੇ, ਜਿਹੜੇ ਲੋਕ ਆਉਂਦੇ ਨੇ, ਬਹੁਤ ਗੰਦ ਪਾਇਆ ਹੋਇਆ ਵਾ ਲੋਕਾਂ ਨੇ ਮੋਟਰ ਤੇ। ਤੁਹਾਨੂੰ ਦਿਖਾਉਂਦੇ ਆ। ਲੋ ਦਾਰੂ ਦੂਰੂ ਦੀਆਂ ਬੋਤਲਾਂ ਆ, ਛਪਰੀ ਜੇ ਹੋ ਗਏ ਦੇਖੋ ਥੋੜੇ ਬਹੁਤੇ, ਲੇਕਿਨ ਗੰਦ ਬਹੁਤ ਪਾਇਆ ਲੋਕਾਂ ਨੇ ਜੀ ਇੱਥੇ।
ਕਹਿੰਦੇ ਜਦ ਨੂੰ ਡਿੱਗ ਪਿਆ।
ਜੇ ਮੈਂ ਡਿੱਗ ਚੱਲਾ ਸੀ। ਓਏ ਯਾਰ ਪੈਰ ਪੂਰ ਝੁੱਲਿਆ ਗਿਆ। ਉਹ ਬੰਦਾ ਆ ਗਿਆ ਬਰਗਰ ਬੁਰਗਰ ਲੈ ਕੇ ਆਪਣੇ।
ਹਿਸਾਬ ਨਾਲ ਭਾਈ ਮਿਰਚ ਮਾੜਾ ਥੋੜੀ ਹੈ।
ਚੱਕੋ ਜੀ ਬਰਗਰ।
ਨੂਣ ਮਿਰਚ ਵੀ ਫੜ ਲਈ ਸੀ ਇੱਥੋਂ। ਤੁਸੀਂ ਪਹਿਲੇ ਹੀ ਫੜ ਲਈ ਨੂਣ ਮਿਰਚ? ਬੜੇ ਤੇ
ਬਸ ਬਾਲਾ ਹੋ ਜਾਣਾ ਮੈਂ, ਉਹ ਬਾਲਾ ਹੋ ਜਾਣਾ ਮੈਂ,
ਨੂਣ ਮਿਰਚ ਪਾਉਣੀ ਭੁੱਲ ਗਏ ਸੀ ਅਸੀਂ ਮੈਗੀ 'ਚ।
ਕੋਨਾ ਪਿਆ ਵਾ।
ਉਹ ਬਾਲਾ ਹੋ ਜਾਣਾ ਛੜਕਾਉਂਦੇ ਛੜਕਾਉਂਦੇ ਤੇਰਾ
ਹੁਣ ਓਕੇ ਹੀ ਰਹੂੰਗਾ।
ਉਹ ਨੂਨ ਬੜਾ ਪੈਣਾ ਇੰਨਾ। ਓਏ ਬਸ ਪਰ।
ਚੱਕੋ ਵਲੋਗ ਖਾ, ਵਲੋਗ ਖਾਂਦੇ ਹੋਏ, ਬਰਗਰ ਖਾਂਦੇ ਹੋਏ। ਉਹ ਖਤਮ ਵੀ ਕਰ ਗਿਆ।
ਜਿੱਦਾਂ ਸ਼ੁਰੂ ਕਰਨਾ ਹੈ।
ਇੱਧਰ ਸ਼ੁਰੂ ਆ ਜੇ, ਇੱਧਰ ਓਪਨ ਹੀ ਕੀਤਾ ਰੈਪ ਮਾੜਾ ਜਿਹਾ। ਉਹ ਖਾਈਏ ਫਿਰ ਬਰਗਰ। ਚੱਲੇ ਹੁਣ ਆਪਾਂ ਘਰੇ, ਸਾਰੇ ਨਹਾ ਨੂੰ ਤੇ ਕੱਪੜੇ ਕੁੱਪੜੇ ਪਾ ਲਏ। ਨੀਲਾ ਨਾਮ ਦੇਖਿਆ ਪੂਰਾ ਰਗੜ ਕੇ, ਬਹੁਤ ਟਾਈਮ ਲੱਗਿਆ। ਚੈੱਕ ਕਰੋ।
ਪੈ ਗਿਆ। ਆਏ ਨੂੰ ਜੋੜ ਤਾਂ ਫੁੱਟੀ ਗਈ।
ਉਹ।